ਤਾਂ ਹੋਲੀ ਦੇ ਮੱਦੇਨਜ਼ਰ ਚੰਡੀਗੜ੍ਹ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਾਂ ਸ਼ਹਿਰ ਭਰ ਦੇ ਵਿੱਚ ਵੱਖ-ਵੱਖ ਥਾਵਾਂ ਉੱਤੇ ਨਾਕੇਬੰਦੀ ਕੀਤੀ ਹੈ ਤਾਂ ਜੋ ਸ਼ੱਕੀ ਵਾਹਨਾਂ ਦੀ ਜਾਂਚ ਕੀਤੀ ਜਾ ਸਕੇ। ਜੇਕਰ ਬਾਜ਼ਾਰ ਜਾਂ ਹੋਰ ਜਨਤਕ ਥਾਵਾਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਜੇ ਸ਼ੱਕੀ ਵਾਹਨ ਮਿਲਦਾ ਹੈ ਤਾਂ ਸੁਰੱਖਿਆ ਬਲਾਂ ਵੱਲੋਂ ਤੁਰੰਤ ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਗਤੀਵਿਧੀਆਂ, ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਜਾਂ ਗੁੰਡਾਗਰਦੀ ਨੂੰ ਰੋਕਣ ਦੇ ਲਈ ਪੁਲਿਸ ਨਾਕਿਆਂ ਉੱਤੇ ਵਾਹਨਾਂ ਨੂੰ ਰੋਕ ਕੇ ਜਾਂਚ ਕਰ ਰਹੀ ਹੈ। ਤਾਂ ਪ੍ਰਸ਼ਾਸਨ ਨੇ ਨਾਗਰਿਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਹੋਲੀ ਦਾ ਤਿਉਹਾਰ ਸ਼ਾਂਤੀ ਅਤੇ ਸਦਭਾਵਨਾ ਦੇ ਨਾਲ ਮਨਾਉਣ ਦੀ ਅਪੀਲ ਕੀਤੀ ਹੈ।
ਅਗਰ ਹੋਲੀ ਦੀ ਗੱਲ ਕੀਤੀ ਜਾਵੇ ਤੇ ਚੰਡੀਗੜ੍ਹ ਦੇ ਵਿੱਚ ਜਗ੍ਹਾ ਜਗ੍ਹਾ ਨਾਕਾਬੰਦੀ ਕੀਤੀ ਗਈ ਹੈ। ਤਸਵੀਰਾਂ ਦੇ ਵੀ ਦੇਖ ਸਕਦੇ ਹੋ ਕਿ ਅਗਰ ਪੁਲਿਸ ਦੀ ਗੱਲ ਕੀਤੀ ਜਾਵੇ ਤੇ ਪੁਲਿਸ ਜਿਹੜੀ ਹੈ ਮੁਸਤੈਦ ਦਿਖ ਰਹੀ ਹੈ। ਗੱਡੀ ਚਾਹੇ ਚੰਡੀਗੜ੍ਹ ਦੀ ਹੋਵੇ, ਚਾਹੇ ਬਾਹਰ ਦੀ ਗੱਡੀ ਹੋਵੇ, ਉਹਦੀ ਚੈਕਿੰਗ ਜ਼ਰੂਰ ਕੀਤੀ ਜਾਂਦੀ ਹੈ। ਪੁੱਛਿਆ ਜਾਂਦਾ ਹੈ ਕਿ ਕਿਹੜੀ ਜਗ੍ਹਾ ਤੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ। ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਚੰਡੀਗੜ੍ਹ ਪੁਲਿਸ ਨੇ ਕਹਿ ਦਿੱਤਾ ਸੀਗਾ ਕਿ ਜਗ੍ਹਾ ਜਗ੍ਹਾ ਜਿਹੜੀ ਹੈ ਨਾਕਾਬੰਦੀ ਕੀਤੀ ਜਾਵੇਗੀ। ਆਲਾ ਅਧਿਕਾਰੀ ਜਿਹੜੇ ਨੇ ਮੌਜੂਦ ਨੇ, ਡੀਐਸਪੀ, ਐਸਐਚਓ ਸਾਰੇ ਜਿਹੜੇ ਨੇ ਚੰਡੀਗੜ੍ਹ ਦੇ ਵੀ ਜਿਹੜੇ ਨੇ ਮੌਜੂਦ ਨੇ। ਜਗ੍ਹਾ ਜਗ੍ਹਾ ਜਿਹੜੀ ਹੈ ਨਾਕਾਬੰਦੀ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਕੀਤੀ ਗਈ ਹੈ। ਡਿੱਗੀਆਂ ਖੋਲ ਕੇ ਜਿਹੜੀ ਹੈ ਬਿਲਕੁਲ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਆ ਕੋਈ ਕੋਈ ਸੰਦਿਗਧ ਚੀਜ਼ ਤਾਂ ਨਹੀਂ ਹੈ, ਕਿਉਂਕਿ ਅਕਸਰ ਜਦੋਂ ਕੋਈ ਦਿਨ ਤਿਉਹਾਰ ਦਾ ਸਮਾਂ ਹੁੰਦਾ ਹੈ ਤੇ ਉਸ ਸਮੇਂ ਸੰਦਿਗਧ ਚੀਜ਼ਾਂ ਵੀ ਜਿਹੜੀਆਂ ਨੇ ਲੋਕ ਇੱਧਰੋਂ ਉੱਧਰ ਲੈ ਕੇ ਜਾਂਦੇ ਨੇ, ਤੇ ਸਾਫ਼ ਤੌਰ ਤੇ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਪੁਲਿਸ ਬਲ ਜਿਹੜਾ ਹੈ ਤੈਨਾਤ ਹੈ। ਹਾਲਾਂਕਿ ਇੱਕ ਸਵੇਰ ਦੀ ਜਿਹੜੀ ਘਟਨਾ ਦੱਸੀ ਜਾ ਰਹੀ ਹੈ, ਜ਼ਰੂਰ ਨਾਕਾਬੰਦੀ ਕੀਤੀ ਗਈ ਸੀਗੀ ਤੇ ਅਗਰ ਜ਼ੀਰਕਪੁਰ ਬਲਟਾਨਾ ਰੋਡ ਦੀ ਗੱਲ ਕੀਤੀ ਜਾਵੇ, ਉੱਥੇ ਇੱਕ ਤੇਜ਼ ਰਫ਼ਤਾਰ ਗੱਡੀ ਸੀਗੀ ਜਿਹਨੇ ਦੋ ਪੁਲਿਸ ਕਰਮੀ ਜਿਹੜੇ ਸਨ ਉਹ ਕੁਚਲ ਦਿੱਤੇ ਸੀਗੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਬਿਲਕੁਲ ਮੁਸਤੈਦ ਦਿਖਾਈ ਦੇ ਰਹੀ ਹੈ। ਚਾਹੇ ਗੱਡੀ ਚੰਡੀਗੜ੍ਹ ਦੀ ਹੋਵੇ, ਚਾਹੇ ਬਾਹਰ ਦੀ ਹੋਵੇ, ਜ਼ਰੂਰ ਚੈਕਿੰਗ ਕੀਤੀ ਜਾ ਰਹੀ ਹੈ। ਕਿੱਧਰੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ, ਪੂਰੀ ਜਾਣਕਾਰੀ ਜਿਹੜੀ ਹੈ ਲਿੱਤੀ ਜਾਵੇਗੀ ਤੇ ਉਸ ਤੋਂ ਬਾਅਦ ਹੀ ਜਿਹੜਾ ਹੈ ਅੱਗੇ ਤੁਹਾਨੂੰ ਜਾਣ ਦਿੱਤਾ ਜਾਏਗਾ। ਬਿਲਕੁਲ ਤਸਵੀਰਾਂ ਜਿਹੜੀਆਂ ਨੇ ਚੰਡੀਗੜ੍ਹ ਸੈਕਟਰ ਬੱਤੀ ਦੀ ਤੁਹਾਨੂੰ ਦਿਖਾ ਰਹੇ ਹਾਂ। ਇਹੀ ਨਜ਼ਾਰਾ ਚੰਡੀਗੜ੍ਹ ਦੇ ਹਰ ਸੈਕਟਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਪੁਲਿਸ ਜਿਹੜੀ ਹੈ ਬਿਲਕੁਲ ਤੈਨਾਤ ਕੀਤੀ ਗਈ ਹੈ। ਕੋਈ ਵੀ ਅਗਰ ਸ਼ੱਕੀ ਵਿਅਕਤੀ ਮਿਲਦਾ ਹੈ ਤੇ ਉਹਦੀ ਜਾਣਕਾਰੀ ਜਿਹੜੀ ਹੈ ਜ਼ਰੂਰ ਲਿੱਤੀ ਜਾਂਦੀ ਹੈ ਕਿ ਤੁਸੀਂ ਕਿੱਥੋਂ ਆਏ ਹੋ, ਕਿੱਥੇ ਜਾ ਰਹੇ ਹੋ, ਕਿਉਂਕਿ ਇੱਕ ਘਟਨਾ ਜਿਹੜੀ ਸਵੇਰੇ ਹੋਈ ਕਾਫੀ ਦੁਖਦਾਈ ਜਿਹੜੀ ਉਹ ਘਟਨਾ ਸੀਗੀ। ਦੋ ਪੁਲਿਸ ਕਰਮੀ ਸਨ, ਉਹਨਾਂ ਦੀ ਜਿਹੜੀ ਹੈ ਮ੍ਰਿਤੂ ਹੋ ਗਈ। ਅਗਰ ਗੱਲ ਕੀਤੀ ਜਾਵੇ, ਸੀਨੀਅਰ ਅਧਿਕਾਰੀ ਜਿਹੜੇ ਨੇ ਮੌਜੂਦ ਨੇ, ਇੰਸਪੈਕਟਰ ਜਿਹੜੇ ਨੇ ਮੌਜੂਦ ਨੇ। ਜ਼ੀਰਕਪੁਰ ਬਲਟਾਨੇ ਦੀ ਇਹ ਜਿਹੜੀ ਘਟਨਾ ਦੱਸੀ ਜਾ ਰਹੀ ਹੈ, ਇੱਕ ਤੇਜ਼ ਰਫ਼ਤਾਰ ਗੱਡੀ ਸੀਗੀ, ਉਹਨੇ ਦੋ ਪੁਲਿਸ ਕਰਮੀ ਜਿਹੜੇ ਸਨ ਉਹ ਕੁਚਲ ਦਿੱਤੇ ਸੀਗੇ। ਤੇ ਬਿਲਕੁਲ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਬੱਤੀ ਹਸਪੀਟਲ ਉਪਚਾਰ ਲਈ ਲੈ ਕੇ ਆਇਆ ਗਿਆ ਤੇ ਜਿੱਥੇ ਉਹਨਾਂ ਨੂੰ ਬ੍ਰੌਡ ਡੈਡ ਜਿਹੜਾ ਹੈ ਘੋਸ਼ਿਤ ਕਰ ਦਿੱਤਾ ਗਿਆ ਸੀਗਾ। ਤੇ ਸਾਫ਼ ਤੌਰ ਤੇ ਕੱਲ ਤੋਂ ਹੀ ਜਿਹੜੀ ਹੈ ਪੁਲਿਸ ਜਿਹੜੀ ਹੈ ਸਾਫ਼ ਤੌਰ ਤੇ ਕਹਿੰਦੀ ਦਿਖਾਈ ਦੇ ਰਹੀ ਹੈ ਕਿ ਤੇਜ਼ ਜਿਹੜੀ ਹੈ ਗੱਡੀਆਂ ਨਾ ਚਲਾਓ, ਹੁੱਲੜਬਾਜ਼ੀ ਜਿਹੜੀ ਹੈ ਨਾ ਕੀਤੀ ਜਾਵੇ। ਮਗਰ ਜਿਹੜੇ ਯੁਵਾ ਨੇ ਉਹ ਫਿਰ ਵੀ ਕਿਤੇ ਨਾ ਕਿਤੇ ਸ਼ਰਾਰਤਾਂ ਜਿਹੜੇ ਨੇ ਜ਼ਰੂਰ ਕਰਦੇ ਨੇ। ਗੱਡੀਆਂ ਜਿਹੜੀਆਂ ਨੇ ਬਿਲਕੁਲ ਚੈੱਕ ਕੀਤੀ ਜਾ ਰਹੀ ਨੇ, ਚਾਹੇ ਦੋ ਪਹੀਆ ਵਾਹਨ ਹੈ, ਚਾਹੇ ਚਾਰ ਪਹੀਆ ਵਾਹਨ ਹੈ, ਜ਼ਰੂਰ ਪੁੱਛਿਆ ਜਾ ਰਿਹਾ ਹੈ ਕਿਹੜੀ ਜਗ੍ਹਾ ਤੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ। ਬਿਲਕੁਲ ਕਹਿ ਸਕਦੇ ਹਾਂ ਸਾਫ਼ ਤੌਰ ਤੇ ਕਿ ਚੰਡੀਗੜ੍ਹ ਦੀ ਅਗਰ ਗੱਲ ਕਰੀਏ ਤੇ ਚੰਡੀਗੜ੍ਹ ਪੁਲਿਸ ਜਿਹੜੀ ਹੈ ਲਗਾਤਾਰ ਸਖਤ ਜਿਹੜੀ ਹੈ ਦਿਖਾਈ ਦਿੰਦੀ ਹੈ। ਅਧਿਕਾਰੀ ਜਿਹੜੇ ਨੇ ਸਖਤ ਨੇ। ਤਸਵੀਰਾਂ ਜਿਹੜੀਆਂ ਨੇ ਆਪਣੇ ਆਪ 'ਚ ਬਿਆਨ ਕਰ ਰਹੀਆਂ ਨੇ, ਚਾਹੇ ਕਿਸੇ ਨੇ ਰੰਗ ਲਾਇਆ ਚਾਹੇ ਨਹੀਂ ਲਾਇਆ। ਬਿਲਕੁਲ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਜਿਹੜੀਆਂ ਨੇ ਜ਼ਰੂਰ ਚੈੱਕ ਕੀਤੀਆਂ ਜਾ ਰਹੀਆਂ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ ਰਿਪੋਰਟ।